ਕੀਤੀ ਹੈ, ਮੇਰਾ ਉਹਦੇ ਨਾਲ ਮੂੰਹ ਵਿੰਗਾ ਹੋ ਗਿਆ, ਵੋਟ ਨਹੀਂ ਪਾਈ, ਉਹਦਾ ਉਹਦੇ ਨਾਲ ਹੋ ਗਿਆ। ਕਰੋੜਾਂ ਰੁਪਈਆ ਅਸੀਂ ਬਰਬਾਦ ਕੀਤਾ, ਹੋਰ ਅਸੀਂ ਕੁਛ ਨਹੀਂ ਖੱਟਿਆ। ਹਜੇ ਤੱਕ ਵੀ ਕਈ ਕਿਸੇ ਨਾਲ ਬੋਲਣ ਨਹੀਂ ਲੱਗੇਗੇ। ਇਹ ਸਾਡੀ ਭਾਈਚਾਰਕ ਸਾਂਝ ਦੇ ਅੰਦਰ ਇਹ ਸਿਆਸੀ ਲੋਕਾਂ ਨੇ ਪਾੜੇ ਪਾਏ ਆ। ਤਾਂ ਇਸ ਕਰਕੇ ਜਦੋਂ ਤੁਸੀਂ ਪਰਾਲੀ ਨੂੰ ਅੱਗ ਲਾਉਂਦੇ ਸੀ, ਚਾਹੇ ਰਹਿੰਦ ਖੂੰਹਦ ਨੂੰ ਲਾਉਂਦੇ ਸੀ, ਤਾਂ 10 ਦਿਨਾਂ ਮੁਲਾਜ਼ਮ ਆਉਂਦੇ ਸੀ। ਜਦੋਂ ਕਿਸਾਨ ਦੇ ਖੇਤ ਚੋਂ ਮੋਟਰ ਚੋਰੀ ਹੁੰਦੀ ਹੈ, ਟਰਾਂਸਫਾਰਮ ਚੋਰੀ ਹੁੰਦਾ ਹੈ, ਕੇਬਲ ਵੱਢ ਕੇ ਲੈ ਜਾਂਦੇ ਆ, ਉਦੋਂ ਕਿਉਂ ਨਹੀਂ ਪ੍ਰਸ਼ਾਸਨ ਦੀਂਹਦਾ, ਪ੍ਰਸ਼ਾਸਨ ਕਿਉਂ ਨਹੀਂ ਆਉਂਦਾ? ਦੜਾ ਦੜ ਨਸ਼ਾ ਵਿਕਦਾ ਹੈ ਪਿੰਡਾਂ ਦੇ ਅੰਦਰ, ਸ਼ਹਿਰਾਂ ਦੇ ਅੰਦਰ, ਉਦੋਂ ਕਿਉਂ ਨਹੀਂ ਦੀਂਹਦਾਗਾ? ਇਹ ਲੀਡਰਾਂ ਦੀਆਂ ਹਿੱਸੇਦਾਰੀਆਂ ਕੀਤੀਆਂ ਹੋਈਆਂ ਸਾਡੀ ਜਵਾਨੀ ਔਰ ਕਿਸਾਨੀ ਨੂੰ, ਸਾਨੂੰ ਬਰਬਾਦ ਕਰਨ ਦੇ ਵਿੱਚ ਇਹਨਾਂ ਦੇ ਪੂਰੇ ਪੂਰੇ ਹੱਥ ਹੈ। ਇਹ ਕਿਸੇ ਤੋਂ ਲੁਕਿਆ ਨਹੀਂ। ਤੁਹਾਨੂੰ ਕਿਸੇ ਨੇ DAP ਦਾ ਗੱਟਾ ਦਵਾਇਆ? ਮੈਨੂੰ ਨਹੀਂ ਲੱਗਦਾਗਾ ਕਿ 1350 ਦਾ ਗੱਟਾ ਸੀ ਤਾਂ ਤੁਹਾਨੂੰ 1350 ਦੇ ਸਮਾਨ ਬੰਨ੍ਹ ਕੇ ਦਿੱਤਾ ਨਾਲ। ਰੇਹ ਦੀ ਕੋਈ ਕਮੀ ਨਹੀਂ। ਰੇਹ ਅੱਜ ਵੀ ਗਿੱਦੜਬਾਹਾ ਦੇ ਅੰਦਰ ਹਜ਼ਾਰਾਂ ਗੱਟੇ ਪਏ ਆ, ਮੇਰੀ ਗਰੰਟੀ, ਅੱਜ ਸਟੋਰ ਚੈੱਕ ਕਰਾਉਣ ਖੇਤੀਬਾੜੀ ਮਹਿਕਮੇ ਵਾਲੇ, ਤਾਂ ਜਿੰਨੀ ਰੇਹ ਮਰਜ਼ੀ ਲੈ ਜਾਓ। ਕਾਰਨ ਕੀ? ਸਾਨੂੰ ਬੁੱਧੂ ਬਣਾਇਆ ਜਾ ਰਿਹਾ ਹੈ, ਗੱਲ ਨੂੰ ਘੁਮਾ ਫਿਰਾ ਕੇ ਕੀਤਾ ਜਾ ਰਿਹਾ ਹੈ, ਕਿਉਂਕਿ ਲੰਘੀਆਂ ਚੋਣਾਂ ਦੇ ਅੰਦਰ ਉਹਨਾਂ ਨੇ ਲੀਡਰਾਂ ਨੂੰ ਕਰੋੜਾਂ ਰੁਪਈਆ ਫੰਡ ਦਿੱਤਾ ਹੈ, ਤੁਸੀਂ ਤਾਂ ਇਕੱਲੀ ਵੋਟ ਪਾਈ ਆ। ਤਾਂ ਫਿਰ ਉਹ ਤੁਹਾਡੇ ਹੁਣ ਖੂਨ ਦੀਆਂ ਜੋਕਾਂ ਬਣ ਕੇ ਤੁਹਾਡਾ ਖੂਨ ਚੂਸ ਚੂਸ ਕੇ ਉਹ ਪੂਰੇ ਕਰਨੇ ਆ। ਇਸ ਕਰਕੇ ਤੁਹਾਡੇ ਕਿੱਤੇ ਦੀ ਲੜਾਈ ਆ, ਤਾਂ ਤੁਹਾਨੂੰ ਏਕਤਾ ਵਿਖਾਉਣੀ ਜ਼ਰੂਰੀ ਆ। ਇੱਕ ਪਾਸੇ 80 ਸਾਲ ਦਾ ਬਜ਼ੁਰਗ ਕੈਂਸਰ ਦੀ ਨਾਮੁਰਾਦ ਬਿਮਾਰੀ ਨਾਲ ਪੀੜਤ ਆ, ਉਹ ਜ਼ਿੰਦਗੀ ਔਰ ਮੌਤ ਦੀ ਲੜਾਈ ਲੜ ਰਿਹਾ ਹੈ ਤੇ ਅਸੀਂ ਘਰਾਂ ਦੇ ਵਿੱਚ ਬੈਠੇ ਹਾਂ। ਆਉਣ ਵਾਲੀਆਂ ਪੀੜ੍ਹੀਆਂ ਨੇ ਸਾਨੂੰ ਕਦੇ ਮਾਫ ਨਹੀਂ ਕਰਨਾ ਕਿ ਤੂੰ ਜਦੋਂ ਤੇਰੀ ਹੋਂਦ ਦੀ ਲੜਾਈ ਸੀ ਤਾਂ ਤੂੰ ਪਿੱਠ ਵਿਖਾ ਕੇ ਘਰ ਦੇ ਵਿੱਚ ਬੈਠਾ ਰਿਹਾ ਸੀ, ਉਹ ਧਰਨੇ ਦੇ ਵਿੱਚ ਗਿਆ ਨਹੀਂ ਸੀ। ਫਲਾਨੇ ਪਿੰਡ ਦੇ ਇੰਨੇ ਕਿਸਾਨ ਸ਼ਹੀਦ ਹੋ ਗਏ ਸੀ। ਇਹ ਇਤਿਹਾਸ ਲਿਖਿਆ ਜਾਊਗਾ ਆਉਣ ਵਾਲਾ। ਇਤਿਹਾਸ ਦੇ ਸੁਨਹਿਰੀ ਪੰਨਿਆਂ ਦੇ ਉੱਤੇ ਇਹ ਸਾਰਾ ਰਿਕਾਰਡ ਲਿਖਿਆ ਜਾਣਾ ਹੈ।
ਇਸ ਟਾਈਮ ਜੇ ਆਪਾਂ ਗੱਲ ਕਰੀਏ ਤਾਂ 13,000 ਪਿੰਡ ਆ ਪੰਜਾਬ ਦਾ। ਤੁਸੀਂ ਮੈਨੂੰ ਐਂ ਦੱਸੋ, 13 ਦੇ 13,000 ਪਿੰਡ ਚੋਂ ਪੰਜ ਪੰਜ ਬੰਦੇ ਇੱਕ ਪਿੰਡ ਦੇ ਮਗਰ ਨੂੰ ਵੀ ਨਿਕਲਣ ਤਾਂ ਖਨੌਰੀ ਦੀਆਂ ਸੜਕਾਂ ਦੇ ਉੱਤੇ ਖੜਨ ਨੂੰ ਥਾਂ ਨਹੀਂ ਹੋਣਾ। ਅੱਜ ਸਿਆਸੀ ਪਾਰਟੀ ਦੀ ਰੈਲੀ ਲਈ ਸਾਨੂੰ ਸੁਨੇਹਾ ਆ ਜਾਏ ਤਾਂ ਅਸੀਂ ਇੱਕ ਤੋਂ ਇੱਕ ਵੱਧ ਕੇ ਜਾਂਦੇ ਹਾਂ। ਪਰ ਜਾਓ, ਸਾਡੇ ਰੋਕਿਆ ਤੁਸੀਂ ਨਹੀਂ ਰੁਕਣੇ, ਨਾ ਰੁਕੇ ਆ। ਪਰ ਜਿੱਥੇ ਆਪਦੇ ਕਿੱਤੇ ਦੀ ਲੜਾਈ ਹੈ, ਤੁਹਾਡੀ ਜ਼ਮੀਨ ਜਾ ਰਹੀ ਹੈ, ਤੁਹਾਡੀ ਫਸਲ ਜਾ ਰਹੀ ਹੈ, ਕਦੇ ਕਣਕ ਨੂੰ ਸੁੰਡ ਪੈ ਰਿਹਾ, ਜਿਹੜੇ ਕਹਿੰਦੇ ਸੀ ਜ਼ੀਰੋ ਡਰਿੱਲ ਦੇ ਨਾਲ, ਹੈਪੀ ਸੀਡਰ ਨਾਲ ਕਣਕ ਬੀਜੋ, ਐਡਾ ਐਡਾ ਸੁੰਡ ਫਿਰਦਾ, ਕਿਸੇ ਨੇ ਬਾਤ ਨਹੀਂ ਪੁੱਛੀ। ਜਿਹੜੇ ਆ ਕੇ ਸਰਕਾਰ ਦੀਆਂ ਗੱਲਾਂ ਕਰਦੇ ਸੀ, ਸਾਡੀ ਡਿਊਟੀ ਲਾਈ ਆ ਵੱਡੇ ਵੱਡੇ ਅਫਸਰ, ਕਿਸੇ ਨੇ ਆ ਕੇ ਬਾਤ ਨਹੀਂ ਪੁੱਛੀ। ਕਿਸੇ ਨੂੰ ਮੁਆਵਜ਼ਾ ਤਾਂ ਕੀ 2 ਰੁਪਏ, ਕੋਈ 2000 ਕਿੱਲੇ ਦਾ ਡੀਜ਼ਲ ਹੀ ਦੇਤਾ ਹੋਵੇ, ਪਰ ਨਹੀਂ ਦਿੱਤਾਗਾ। ਕਾਰਨ ਕੀ ਹੈ ਕਿ ਗੋਂਗਲੂਆਂ ਨੂੰ ਮਿੱਟੀ ਝਾੜੀ ਜਾ ਰਹੀ ਹੈ ਚਾਰ ਚੁਫੇਰੇ। ਤਾਂ ਇਸ ਕਰਕੇ ਤੁਹਾਨੂੰ ਆਪਦੀ ਜਮਾਤ ਦੀ ਲੜਾਈ ਹੈ, ਆਪਦੇ ਕਿੱਤੇ ਦੀ ਲੜਾਈ ਹੈ। ਜਿਹੜੇ ਮਜ਼ਦੂਰ ਭਰਾ, ਉਹਨਾਂ ਨੂੰ ਵੀ ਮੇਰੀ ਬੇਨਤੀ ਹੈ ਕਿ ਜਿਹੜੇ ਸਾਈਲੋ ਬਣ ਰਿਹਾ ਦੋਨੇ ਗਿੱਦੜਬਾਹੇ ਦੇ ਪਾਸੇ, ਪਹਿਲਾਂ ਤੁਹਾਡਾ ਗਲ ਘੁੱਟਿਆ ਜਾਣਾ, ਤੁਹਾਡਾ ਹੱਥ ਕੱਟਿਆ ਜਾਊਗਾ। ਉਦੂੰ ਬਾਅਦ ਜ਼ਿਮੀਂਦਾਰ ਦਾ ਵੀ ਕੱਟਿਆ ਜਾਣਾ ਹੈ। ਜਿਹੜੇ 50-50 ਕਿੱਲਿਆਂ ਵਾਲੇ ਬੈਠੇ ਨਾ ਪਿੰਡਾਂ 'ਚ, ਪੰਜ ਪੰਜ ਮੰਜ਼ਲੇ ਮਹਿਲ ਉਸਾਰੀ, ਉਹਨਾਂ ਨੂੰ ਆਇਆਂ ਸਾਨੂੰ ਕੁਛ ਨਹੀਂ ਹੋਣਾ। ਛੋਟੀਆਂ ਲੱਕੜਾਂ ਮੱਚ ਕੇ ਤਾਂ ਸੇਕ ਵੱਡੀ ਨੂੰ ਵੀ ਜਾਊਗਾ, ਮੱਚਣਗੇ ਉਹ ਵੀ। ਬਚਣਾ ਉਹਨਾਂ ਨੇ ਵੀ ਨਹੀਂਗਾ। ਜਿਹੜੀਆਂ ਛੋਟੀਆਂ ਲੱਕੜਾਂ ਜਾਂ ਛੋਟੇ ਜ਼ਿਮੀਂਦਾਰ ਹੈ, ਉਹ ਕੁਛ ਨਾ ਕੁਛ ਕਰਕੇ ਅੱਜ ਵੀ ਖਾਣ ਜੋਗਰੇ ਆ, ਉਹਨਾਂ ਤੋਂ ਬਹਿ ਕੇ ਵੀ ਨਹੀਂ ਉੱਠਿਆ ਜਾਂਦਾ, ਇਹ ਵੀ ਗਰੰਟੀ। ਇਸ ਕਰਕੇ ਆਪਦੇ ਹੋਂਦ ਦੀ ਲੜਾਈ ਨੂੰ, ਆਪਦੀ ਕਿੱਤੇ ਦੀ ਲੜਾਈ ਨੂੰ, ਆਪਦੀ ਜ਼ਮੀਨ ਬਚਾਉਣ ਦੀ ਖਾਤਰ ਜੇ ਕੁਰਬਾਨੀ ਵੀ ਦੇਣੀ ਪਵੇ ਤਾਂ ਮੇਰੇ ਹਿਸਾਬ ਨਾਲ ਪਿੱਛੇ ਨਹੀਂ ਹਟਣਾ ਚਾਹੀਦਾ। ਜੇ ਇੱਕ ਪਿੰਡ ਮਗਰ ਇੱਕ ਜਾਂ ਦੋਵਾਂ ਦੀ ਜਾਨ ਗਵਾ ਕੇ ਅਸੀਂ
ਬੋਲੇ ਸਾਹਿਬ ਦਾ ਨਿਆਰਾ ਲਾ।
ਮੁੱਠੀ ਭਰ ਜ਼ਮੀਨ ਸਾਡੇ ਕੋਲੇ ਬਚੀ, ਇਹਨੂੰ ਬਚਾ ਲਏ ਅਸੀਂ, ਤਾਂ ਅਸੀਂ ਫਿਰ ਵੀ ਆਪਦੇ ਆਪ ਨੂੰ ਕਰਮਾਂ ਵਾਲੇ ਗਿਣਾਂਗੇ।
ਝੰਡਾ ਫੜ ਲਾ ਤਾਂ। ਕਿੱਥੇ? ਉਹ ਫੜ ਲਾ ਫਿਰ ਥੱਲੋਂ।
ਪਿੱਛੇ ਨਹੀਂ ਹਟਣਾ ਚਾਹੀਦਾ। ਜੋ ਇਸ ਟਾਈਮ ਤੇ ਸਰਕਾਰ ਡੋਲੀ ਹੋਈ ਆ, ਸੈਂਟਰ ਦਾ ਤਖਤਾ ਪਲਟਣ ਤੇ ਹੋਇਆ ਪਿਆ, ਤੇ ਤੁਸੀਂ ਰੋਜ਼ ਖਨੌਰੀ ਮੋਰਚਾ ਜਿੱਤ ਵੱਲ ਨੂੰ ਵਧ ਰਿਹਾ ਤੇ ਤੁਸੀਂ ਘਰਾਂ ਦੇ ਅੰਦਰ ਬੈਠੇ ਹੋ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਨਹੀਂ ਬੈਠਣਾ ਚਾਹੀਦਾ, ਕਿਉਂਕਿ ਸਿਆਣੇ ਕਹਿੰਦੇ ਆ, ਇੱਕ ਵਾਰੀ ਜੇ ਲੰਘਿਆ ਵੇਲਾ ਮੁੜ ਕੇ ਹੱਥ ਨਹੀਂ ਆਉਂਦਾਗਾ। ਜੇ ਉਹ ਆਗੂ ਅਸੀਂ ਆਪਦੇ ਹੱਥਾਂ ਚੋਂ ਗਵਾ ਲਿਆ, ਤਾਂ ਇਹੋ ਜਿਹਾ ਕਦੇ ਵੀ ਕਿਸਾਨ ਲੀਡਰ ਮੇਰੇ ਹਿਸਾਬ ਨਾਲ ਪੈਦਾ ਨਹੀਂ ਹੋਣਾ, ਕਦੇ ਪੈਦਾ ਨਹੀਂ ਹੋਣਾਗਾ। ਤਾਂ ਇਸ ਕਰਕੇ ਤੁਸੀਂ ਹੁਣ ਆਪਦੇ ਕੰਮਕਾਰ ਤੋਂ ਵਿਹਲੇ ਆ, ਤਾਂ ਇੱਕ ਇੱਕ ਬੰਦਾ 2-4 ਦਿਨ, ਹਫ਼ਤਾ ਜ਼ਰੂਰ ਖਨੌਰੀ ਜਾ ਕੇ ਲਾ ਕੇ ਆਓ ਕਿ ਤੁਹਾਡੀ ਥਾਲੀ ਦੇ ਵਿੱਚੋਂ ਰੋਟੀ ਜਾ ਰਹੀ ਹੈ, ਤੁਹਾਡੀ ਹੋਂਦ ਦੀ ਲੜਾਈ ਹੈ, ਤੁਹਾਡੇ ਕਿੱਤੇ ਦੀ ਲੜਾਈ ਹੈ। ਜੇਕਰ ਹੁਣ ਵਕਤ ਹੱਥੋਂ ਲੰਘ ਗਿਆ ਤਾਂ ਮੁੜ ਕੇ ਬਿਨਾਂ ਪਛਤਾਇਆਂ ਕੁਝ ਨਹੀਂ ਮਿਲਣਾ। ਉਹੀ ਅਫਸਰ ਤੁਹਾਡੇ ਤੇ ਪਰਚੇ ਕਰਨ ਨੂੰ ਆਉਂਦੇ ਸੀ, ਇੰਨਾ ਜ਼ੋਰ ਉਹ ਨਸ਼ੇ ਤੇ ਲਾ ਦੇਣ, ਸਾਡੀ ਪੀੜ੍ਹੀ ਬਚ ਸਕਦੀ ਹੈ। ਇੰਨਾ ਜ਼ੋਰ ਉਹ ਨਸ਼ੇ ਤੇ ਲਾ ਦੇਣ, ਇੰਨਾ ਜ਼ੋਰ ਉਹ ਚੋਰੀਆਂ ਤੇ ਲਾ ਦੇਣ ਫੜਨ ਤੇ, ਤਾਂ ਸਾਡਾ ਪੰਜਾਬ ਬਹੁਤ ਅੱਗੇ ਜਾ ਸਕਦਾ ਹੈ। ਕੱਲ੍ਹ ਭਾਈ ਰੂਪੇ ਦੇ ਕੋਲੇ ਪਿੰਡ ਇੱਕ ਛੰਨਾ ਗੁਲਾਬ ਸਿੰਘ ਵਾਲਾ, ਇੱਕ ਨਵਾਂ ਨੌਜਵਾਨ ਸਰਪੰਚ ਬਣਿਆ ਸੀ, ਤਾਂ ਉਹਨੇ ਆਪਦੇ ਪਿੰਡ ਦੇ ਵਿੱਚ ਮੁਨਾਦੀ ਕਰਾਈ ਸੀ ਕਿ ਮੈਂ ਨਸ਼ਾ ਨਹੀਂ ਵਿਕਣ ਦੇਊਂਗਾ, ਨਸ਼ੇ ਵਾਲਿਆਂ ਨੂੰ ਮੈਂ ਨੱਥ ਪਾ ਕੇ ਰੱਖੂੰਗਾ। ਤਾਂ ਜਿਹੜਾ ਕਿ ਕਿਰਪਾਨਾਂ ਗੰਡਾਸਿਆਂ ਦੇ ਨਾਲ ਉਸ ਨੌਜਵਾਨ ਦਾ ਕਤਲ ਕਰ ਦਿੱਤਾ। ਕਿਹਨੇ ਕਰਾਇਆ? ਇਹ ਸਰਕਾਰਾਂ ਦੀ ਦੇਣ ਆ ਸਾਨੂੰ। ਸੱਚ ਨੂੰ ਫਾਂਸੀ ਆ, ਸੱਚ ਨੂੰ ਫਾਂਸੀ ਆ ਕਿ ਉਹ ਲੀਡਰਾਂ ਨੂੰ ਹਿੱਸਾ ਜਾਂਦਾ ਸੀ ਉਹ ਨਸ਼ੇ ਦੇ ਵਿੱਚੋਂ।
ਆਹ ਹਾਲਾਤ ਅੱਜ ਪੰਜਾਬ ਦੇ ਤੁਹਾਡੇ ਸਾਹਮਣੇ ਆ, ਕਿਸੇ ਤੋਂ ਲੁਕੇ ਨਹੀਂ। ਕਿੱਥੇ ਕਿੱਥੇ ਤੁਸੀਂ ਲੜਾਈ ਲੜੋਗੇ? ਕਿਹਦੀ ਕਿਹਦੀ ਤੁਸੀਂ ਲੜਾਈ ਲੜੋਗੇ? ਕਦੇ ਸਬਸਿਡੀ ਦੇ ਦਿੱਤੇ ਸੰਦਾਂ ਦੇ ਵਿੱਚ ਘਪਲਾ, ਉਹ ਮਸ਼ੀਨਾਂ ਨਹੀਂ ਚੱਲਦੀਆਂ, ਕਦੇ ਗੱਠਾਂ ਨਹੀਂ ਲਹਿੰਦੀਆਂ ਗਾ, ਕਦੇ ਕੋਈ ਗੱਠਾਂ ਬਣਾਉਣ ਨਹੀਂ ਆਉਂਦਾਗਾ। ਕਾਰਨ ਕੀ? ਕਿ ਦਿਨੋਂ ਦਿਨ ਇਹਨਾਂ ਦੀ ਫਸਲ ਨੂੰ ਲੇਟ ਕੀਤਾ ਜਾਵੇ, ਇਹਨੂੰ ਇਸੇ ਸਿਸਟਮ 'ਚ ਉਲਝਾ ਕੇ ਰੱਖਿਆ ਜਾਵੇ, ਤਾਂ ਜਿਹੜੀ ਕਿ ਸਾਨੂੰ ਜਿੰਨੀ ਪੈਦਾਵਾਰ ਘੱਟ ਹੋਊਗੀ, ਸਾਨੂੰ ਵੱਧ ਚੱਕਣੀ ਪਊਗੀ, ਓਨਾ ਵੱਧ ਕਰਜ਼ਾਈ ਹੋਊਗਾ। ਕਹਿਣ ਦਾ ਭਾਵ ਸਾਡੀ ਜੁੱਤੀ ਥੱਲੇ ਰਹੂਗਾ ਨਾ। ਤਾਂ ਇਸ ਕਰਕੇ ਤੁਸੀਂ ਸਿਆਣੇ ਹੋ ਜਾਓ, ਜਿਹੜੇ ਲੀਡਰਾਂ ਦੇ ਮਗਰ ਝੰਡੇ ਚੱਕੇ ਆ, ਆਹ ਕਿਸਾਨੀ ਵਾਲਾ ਝੰਡਾ ਚੱਕ ਲਓ, ਮੈਨੂੰ ਨਹੀਂ ਲੱਗਦਾ ਤੁਹਾਡਾ ਕਿਸੇ ਦਾ ਕੰਮ ਰੁਕ ਜੂਗਾ। ਜਿੰਨਾ ਜ਼ੋਰ ਉੱਥੇ ਲਾਉਣੇ ਆ, ਉਦੋਂ ਅੱਧਾ ਜ਼ੋਰ ਹੀ ਲਾ ਦਿਓ, ਤਾਂ ਖਨੌਰੀ ਦਾ ਜਿਹੜਾ ਅੰਦੋਲਨ ਤੁਹਾਡੇ ਪੈਰਾਂ 'ਚ ਜਿੱਤਿਆ ਪਿਆ ਹੋਊ। ਇਸ ਕਰਕੇ ਸਰਕਾਰ ਨੂੰ ਪਤਾ ਹੈ ਕਿ ਅੱਜ ਸਾਡੇ ਆਗੂ ਨੂੰ 23 ਦਿਨ ਹੋ ਚੁੱਕੇ ਆ, ਪਰ ਹੇਠਲੇ ਪਾਸੇ ਜਿਹੜੀ ਉਹਦੀ ਸਰਕਾਰ ਦੀ ਇੰਟੈਲੀਜੈਂਸ ਆ, CID ਆ, ਉਹਦੀਆਂ ਰਿਪੋਰਟਾਂ ਜਾ ਰਹੀਆਂ ਕਿ ਉਹ ਤਾਂ ਘਰਾਂ ਦੇ ਵਿੱਚ ਬੈਠੇ ਆ, ਚੰਦ ਕੁ ਬੰਦੇ ਪਹੁੰਚੇ ਆ ਇੱਥੇ। ਇਸ ਕਰਕੇ ਵੱਧ ਤੋਂ ਵੱਧ ਖਨੌਰੀ ਔਰ ਸਿੰਘੂ ਬਾਰਡਰ ਤੇ ਤੁਸੀਂ ਆਪਣੀ ਹਾਜ਼ਰੀ ਲਵਾਉਣੀ ਹੈ। ਜਿਹੜਾ ਕਿ ਪਹਿਲਾਂ ਸਰਕਾਰ ਨੇ ਕਿਹਾ ਸੀ ਕਿ ਤੁਸੀਂ ਪੈਦਲ ਦਿੱਲੀ ਨੂੰ ਜਾ ਸਕਦੇ ਆ, 4 ਫੁੱਟ ਦਾ ਰਸਤਾ ਅਸੀਂ ਦੇਵਾਂਗੇ, ਫਿਰ ਉਹਦੇ ਤੋਂ ਵੀ ਸਰਕਾਰ ਮੁੱਕਰ ਗਈ ਹਰਿਆਣੇ ਦੀ ਔਰ ਸੈਂਟਰ ਦੀ। ਤਾਂ ਚੱਕ ਕੇ ਦਫਾ 44 ਲਾਤੀ, ਉਹਦੇ ਨਾਲ ਹੋਰ ਧਾਰਾਂ ਲਾਈਆਂ ਗਈਆਂ। ਪਹਿਲਾਂ ਆਪ ਹੀ ਸਰਕਾਰ ਨੇ ਕਿਹਾ ਸੀ ਕਿ ਤੁਸੀਂ ਜਾ ਸਕਦੇ ਆ, ਤਾਂ ਉਸ ਤੋਂ ਬਾਅਦ ਜੋ ਇਹ ਕੁਛ ਕੀਤਾ ਉਹ ਤੁਹਾਡੇ ਸਾਹਮਣੇ ਆ। ਕਿਉਂਕਿ ਜਿਹੜੀ ਪੰਜਾਬ ਦੀ ਸਰਕਾਰ ਆ, ਉਹ ਸੈਂਟਰ ਦੇ ਪੈਰਾਂ 'ਚ ਪੈਰ ਧਰਦੀ ਆ। ਪੰਜਾਬੀ ਜਿਹੜਾ ਕਿਹਾ ਜਾਂਦਾ ਹੈ ਕਿ ਹਾਥੀ ਦੀ ਪੈੜ 'ਚ ਸਾਰੀਆਂ ਪੈੜਾਂ ਆ ਗਈਆਂ। ਭਗਵੰਤ ਮਾਨ ਨੂੰ ਤਾਂ ਉਹਨਾਂ ਨੇ ਇੰਨਾ ਡਰਾ ਛੱਡਿਆ, ਜਿਵੇਂ ਅਗਲਾ ਕਹਿੰਦਾ ਨਾ ਤੈਨੂੰ ਖੰਭੇ ਨਾਲ ਬੰਨ੍ਹ ਕੇ ਕਰੰਟ ਲਾ ਦਿਆਂਗੇ, ਉਹ ਬੋਲਦਾ ਨਹੀਂ, ਕਠਪੁਤਲੀ ਬਣ ਕੇ ਬੈਠਾ ਹੋਇਆ।
ਇਹ ਤੈਨੂੰ ਸੋਚ ਚਾਹੀਦੀ ਆ ਮਾਨ ਸਾਹਿਬ, ਤੈਨੂੰ 92 MLA Punjab ਨੇ ਦਿੱਤੇ ਆ, ਕਿਸੇ ਨੇ ਹੋਰ ਨਹੀਂ ਦਿੱਤੇ ਗੇ। ਸਰਕਾਰ ਦੇ ਵਿੱਚ ਉਹਨਾਂ ਨੇ ਕਿਸਾਨ ਔਰ ਮਜ਼ਦੂਰ ਦਾ, ਰੇਹੜੀ ਫੜ੍ਹੀ ਵਾਲੇ ਦਾ ਕੁਛ ਨਹੀਂ ਕੀਤਾ, ਆਪਦਾ ਬਹੁਤ ਵਿਕਾਸ ਕਰ ਲਿਆ। ਵਿਆਹ ਕਰਾਉਣ ਦੇ ਵਿੱਚ ਪਹਿਲੇ ਨੰਬਰ ਤੇ ਆਏ ਆ ਉਹ, ਤੇ ਜਿਹੜਾ ਲੁੱਟਿਆ ਮਾਲ ਆ ਉਹਨੂੰ ਇਕੱਠਾ ਕਰਨ ਤੇ ਵੀ ਪਹਿਲੇ ਨੰਬਰ ਤੇ ਆਏ ਆ। ਕਈ ਇਹੋ ਜਿਹੇ MLA ਬਣੇ ਆ ਜਿਨ੍ਹਾਂ ਨੂੰ ਪਿੰਡ ਦੀ ਮੈਂਬਰੀ ਹਾਸਲ ਵੀ ਨਹੀਂ ਹੁੰਦੀ ਸੀ। ਕਾਰਨ ਕੀ? ਹਵਾ ਜਿੱਤੀ ਆ ਪੰਜਾਬ ਦੇ ਅੰਦਰ 22 ਚ, ਹਵਾ ਜਿੱਤੀ ਆ। ਜਿਹੜਾ ਗੱਪ ਹੈ, ਇਹਨੇ ਇੱਕ ਨਾ ਇੱਕ ਦਿਨ ਫੇਲ ਹੋਣਾ ਹੈ। ਮੈਂ ਇਹ ਵੀ ਕਹੂੰਗਾ ਪੰਜਾਬ ਦੇ ਮੁੱਖ ਮੰਤਰੀ ਨੂੰ, ਉਹ ਤੇਰੇ ਬਿਆਨ ਕਿੱਥੇ ਗਏ ਜਦੋਂ ਤੇਰੀ ਇੱਕ ਮੰਤਰੀ ਬੀਬੀ ਅਨਮੋਲ ਗਗਨ ਮਾਨ ਇੱਕ ਬਿਆਨ ਦਿੰਦੀ ਸੀ ਕਿ ਕੇਜਰੀਵਾਲ ਨੇ ਦਿੱਲੀ ਦੇ ਅੰਦਰ MSP ਤੇ ਫਸਲ ਖਰੀਦੀ, ਅਸੀਂ ਪੰਜਾਬ ਦੇ ਅੰਦਰ ਵੀ MSP ਦੇਵਾਂਗੇ। ਕੈਪਟਨ ਅਮਰਿੰਦਰ ਸਿੰਘ ਸਰਕਾਰ ਛੱਡੇ ਤੇ 5 ਮਿੰਟਾਂ 'ਚ ਅਸੀਂ MSP ਦੇਵਾਂਗੇ। ਤਾਂ ਬਾਅਦ ਦੇ ਵਿੱਚ ਉਹਦਾ ਬਿਆਨ ਆਇਆ ਸੀ, ਕਹਿੰਦੀ ਮੈਂ ਭਾਵੁਕ ਹੋ ਕੇ ਬਿਆਨ ਛੱਡਤਾ, ਮੈਨੂੰ ਉਹ ਬਿਆਨ ਦੇਣਾ ਨਹੀਂ ਚਾਹੀਦਾ ਸੀ। ਕਿਸੇ ਟਾਈਮ ਭਗਵੰਤ ਮਾਨ ਕਣਕ ਵੱਢਣ ਵਾਲੀ ਮਸ਼ੀਨ ਦੇ ਉੱਤੇ ਚੜ੍ਹ ਚੜ੍ਹ ਕੇ ਵੀਡੀਓ ਪਾਉਂਦਾ ਸੀ, ਕਹਿੰਦਾ ਮੈਂ ਕਿਸਾਨ ਦਾ ਪੁੱਤ ਹਾਂ, ਮੈਨੂੰ ਪਤਾ ਖੇਤੀ ਕਿਵੇਂ ਕਰਨੀ ਹੈ। ਤਾਂ ਅੱਜ ਜਿਹੜਾ ਕਿ ਉਹੀ ਕਿਸਾਨਾਂ ਚੋਂ ਉਹਨੂੰ ਮੁਸ਼ਕ ਆਉਣ ਲੱਗ ਗਿਆ, ਤਾਂ ਉਹੀ ਸਿਕਿਉਰਿਟੀ ਵਾਲੇ ਧੱਕੇ ਮਾਰ ਮਾਰ ਕੇ ਪਿੱਛੇ ਕਰ ਰਿਹਾ। ਕੋਈ ਵੀ ਸਰਕਾਰ ਕੋਲੋਂ ਹੱਕ ਮੰਗਣ ਜਾਂਦਾ, ਉਹਨੂੰ ਡੰਡਿਆਂ ਨਾਲ ਪਿੱਛੇ ਕਰ ਦਿੱਤਾ ਜਾਂਦਾ, ਕਿਉਂਕਿ ਅੱਜ ਉਹਨਾਂ ਨੂੰ ਮੁਸ਼ਕ ਆਉਣ ਲੱਗ ਗਿਆ। ਉਹੀ ਭਗਵੰਤ ਮਾਨ ਕਹਿੰਦਾ ਸੀ, ਇਹ ਧਰਨਿਆਂ 'ਚੋਂ ਪੈਦਾ ਹੋਈ ਪਾਰਟੀ ਆ, ਰੇਹੜੀ ਫੜ੍ਹੀ ਵਾਲਾ MLA ਹੋਊਗਾ, ਜੋੜੇ ਗੰਢਣ ਵਾਲਾ MLA ਹੋਊਗਾ, ਤੁਹਾਡੀ ਆਮ ਬੰਦੇ ਦੀ ਸਰਕਾਰ ਹੋਊਗੀ, ਸੱਥਾਂ 'ਚੋਂ ਸਰਕਾਰ ਚੱਲੂਗੀ। ਤਾਂ ਦੱਸੋ ਮੈਨੂੰ, ਜਿਨ੍ਹਾਂ ਨੂੰ ਟਿਕਟਾਂ ਦੇ ਕੇ ਨਿਵਾਜਿਆ, ਉਹਨਾਂ 'ਚੋਂ ਕਿਹੜਾ ਰੇਹੜੀ ਫੜ੍ਹੀ ਵਾਲਾ ਸੀਗਾ? ਇਸ ਕਰਕੇ ਤੁਸੀਂ ਆਪਦੇ ਕਿੱਤੇ ਪ੍ਰਤੀ ਇਮਾਨਦਾਰ ਹੋਣਾ ਤੁਹਾਨੂੰ ਜ਼ਰੂਰੀ ਆ।
ਆਉਣ ਵਾਲਾ ਸਮਾਂ ਬਹੁਤ ਤੁਹਾਡੇ ਲਈ ਘਾਤਕ ਹੈ। ਜੇ ਤੁਸੀਂ ਕਹੋਗੇ ਕਿ ਸਰਕਾਰਾਂ ਸਾਨੂੰ ਕੁਛ ਦੇ ਦੇਣਗੀਆਂ, ਕੁਛ ਨਹੀਂ ਮਿਲਣਾ। ਆਪਦੇ ਬੱਚੇ ਪੜ੍ਹਾਓ, ਉਹਨਾਂ ਨੂੰ ਮੈਰਿਟ ਤੇ ਲੈ ਕੇ ਆਓ, ਤੁਹਾਨੂੰ ਮੈਰਿਟ ਦੇ ਮੁਤਾਬਕ ਨੌਕਰੀ ਮਿਲਣੀ ਹੈ। ਕੋਈ ਲੀਡਰ ਦੀ ਜ਼ਰੂਰਤ ਨਹੀਂ, ਚਾਹੇ ਉਹ ਮੁੱਖ ਮੰਤਰੀ ਕਿਉਂ ਨਾ ਬਣ ਜੇ, ਤੁਹਾਡਾ ਜਵਾਕ ਲਵਾ ਨਹੀਂ ਸਕਦਾ ਕੰਮ। ਤਾਂ ਹੋਰ ਤੁਹਾਡਾ ਕੀ ਕਰ ਦੇਣਗੇ ਇਹ? ਤੁਹਾਨੂੰ ਪਿਛਲੇ 70 ਸਾਲਾਂ ਤੋਂ ਗਲੀਆਂ ਨਾਲੀਆਂ ਦੇ ਵਿੱਚ ਬੰਨ੍ਹ ਕੇ ਰੱਖਿਆ ਹੋਇਆ ਹੈ। ਹੋਰ ਤੁਹਾਨੂੰ ਕੀ ਦਿੱਤਾ ਹੈ? ਇਹਨਾਂ ਦੀਆਂ ਪੈਨਸ਼ਨਾਂ, ਟੀਏ ਭੱਤੇ, ਗੱਡੀਆਂ ਦੇ ਖਰਚੇ, ਸਾਰੇ ਸਾਰੇ ਪਰਿਵਾਰ ਦੇ ਮੈਡੀਕਲ, ਸਾਰੀਆਂ ਫੈਸਿਲਟੀਆਂ ਕਿੱਥੋਂ ਮਿਲਦੀਆਂ? ਉਹ ਤੁਹਾਨੂੰ ਟੈਕਸ ਲਾ ਕੇ ਤੁਹਾਡੀ ਜੇਬ ਚੋਂ ਪੈਸਾ ਖਿੱਚ ਕੇ ਸਾਰਾ ਕੁਛ ਇਹਨਾਂ ਨੂੰ ਮਿਲਦਾ। ਤਾਂ ਇਸ ਕਰਕੇ ਤੁਹਾਡੀ ਵੋਟ ਦੀ ਤਾਕਤ ਨਾਲ ਮੈਂਬਰ ਬਣਦਾ, ਸਰਪੰਚ ਬਣਦਾ, ਤਾਂ ਜੋ ਐਮਐਲਏ ਬਣਦਾ, ਤਾਂ ਮੁੱਖ ਮੰਤਰੀ ਬਣਦਾ, ਤਾਂ ਫੇਰ ਗਾਂਹ ਜਾ ਕੇ ਸਰਕਾਰਾਂ ਮਿਲਦੀਆਂ। ਹੁਣ ਥੋੜ੍ਹੇ ਜਿਹੇ ਨਾਅਰੇ ਲਾ ਕੇ ਆਪਾਂ ਸਵਾਗਤ ਕਰਾਂਗੇ। ਮੋਦੀ ਸਰਕਾਰ ਮੋਦੀ ਸਰਕਾਰ ਮੋਦੀ ਸਰਕਾਰ ਪੰਜਾਬ ਸਰਕਾਰ ਪੰਜਾਬ ਸਰਕਾਰ ਪੰਜਾਬ ਸਰਕਾਰ ਪੰਜਾਬ ਸਰਕਾਰ ਕਿਸਾਨ ਏਕਤਾ ਸੰਯੁਕਤ ਮੋਰਚਾ ਸੰਯੁਕਤ ਮੋਰਚਾ ਜਗਜੀਤ ਸਿੰਘ ਡੱਲੇਵਾਲ ਜਗਜੀਤ ਸਿੰਘ ਡੱਲੇਵਾਲ ਜਗਜੀਤ ਸਿੰਘ ਡੱਲੇਵਾਲ ਜਗਜੀਤ ਸਿੰਘ ਡੱਲੇਵਾਲ ਸੰਯੁਕਤ ਮੋਰਚਾ ਸੰਯੁਕਤ ਮੋਰਚਾ ਪੰਜਾਬ ਸਰਕਾਰ ਪੰਜਾਬ ਸਰਕਾਰ ਪੰਜਾਬ ਸਰਕਾਰ ਪੰਜਾਬ ਸਰਕਾਰ ਜੇ ਕੋਈ ਕਿਸੇ ਨੂੰ ਸ਼ਬਦ ਕੌੜਾ ਲੱਗਿਆ ਹੋਵੇ।
ਮੁਰਦਾਬਾਦ! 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 ਜਿੰਦਾਬਾਦ! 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 ਮੁਰਦਾਬਾਦ! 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 ਮੁਰਦਾਬਾਦ!